जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਸਰ ਨਾਲ ਪਹਿਲਾਂ ਪੱਤਰਕਾਰ ਸਾਹਿਬ ਤੁਸੀਂ ਸਵਾਲ ਕੀਤਾ ਕਿ ਪੰਜਾਬ ਦਾ ਮਾਹੌਲ ਤੇ ਬਿਲਕੁਲ ਖਰਾਬ ਹੀ ਹੋ ਚੁੱਕਾ ਹੈ, ਕਿਉਂਕਿ ਸਰਕਾਰਾਂ ਦੇ ਜਿਹੜੇ ਕੰਮ ਨੇ ਮੈਨੂੰ ਨਾਕਾਮ ਲੱਗ ਰਿਹਾ ਹੈ ਕਿ ਸਰਕਾਰਾਂ ਨੇ ਮਤਲਬ ਬਿਲਕੁਲ ਵੀ ਸਾਡੇ ਪੰਜਾਬ ਵੱਲ ਧਿਆਨ ਬਿਲਕੁਲ ਨਹੀਂ ਦੇ ਰਹੇ, ਚਾਹੇ ਉਹ ਬੈਠੀ ਸੈਂਟਰ ਦੀ ਸਰਕਾਰ ਵੀ ਹੈ। ਸੈਂਟਰ ਸਰਕਾਰ ਜਿਵੇਂ ਤੁਸੀਂ ਹਿਸਾਬ ਲਗਾ ਲਓ ਕਿ ਕਿੰਨਾ ਵੱਡਾ ਗ੍ਰੇਨੇਡ ਹਮਲਾ ਹੋਇਆ, ਹਜੇ ਤੱਕ ਮਤਲਬ ਕੋਈ ਉਹਨਾਂ ਦੇ ਬਾਹਰੋਂ ਕੋਈ ਮੰਤਰੀ ਸਾਹਿਬ ਜਾਂ ਕੋਈ ਕੁਛ ਵੀ ਨਹੀਂ, ਨਾ ਕੋਈ ਪੰਜਾਬ ਸਰਕਾਰ ਦੇ ਮੰਤਰੀ ਸਾਹਿਬ ਨੇ ਕੋਈ ਕਿਸੇ ਨੂੰ ਕੋਈ ਪੁੱਛਿਆ। ਮਤਲਬ ਮੇਰੇ ਤੇ ਕਿੰਨੀ ਵਾਰੀ ਅੱਤਵਾਦੀ ਹਮਲੇ ਹੋਏ, ਤਿੰਨ ਚਾਰ ਵਾਰੀ ਮੇਰੇ ਤੇ ਗੋਲੀਆਂ ਚੱਲ ਚੁੱਕੀਆਂ, ਅੱਤਵਾਦੀ ਹਮਲੇ ਹੋ ਚੁੱਕੇ। ਅਸੀਂ ਤੇ ਇੱਕੋ ਚੀਜ਼ ਸਰਕਾਰਾਂ ਨੂੰ ਕਹਿੰਦੇ ਆ ਕਿ ਪੰਜਾਬ ਦੇ ਵਿੱਚ 40-50% ਤੁਹਾਨੂੰ ਹਿੰਦੂਆਂ ਨੇ ਵੋਟ ਪਾਈ ਹੈ ਤੇ ਹਿੰਦੂਆਂ ਦੀ ਤੁਸੀਂ ਸੇਫਟੀ ਦੱਸ ਦਿਓ, ਪੰਜਾਬ 'ਚ ਹਿੰਦੂਆਂ ਦੀ ਸੇਫਟੀ ਕਿੱਥੇ ਹੈ? ਕਹਿ ਕਹਿ ਕੇ ਸਾਨੂੰ ਕਹਿਣਾ ਪੈਂਦਾ ਅਫਸਰ ਸਾਹਿਬਾਨਾਂ ਨੂੰ ਕਿ ਸਾਡੇ ਹਿੰਦੂਆਂ ਦਾ ਕਸੂਰ ਦੱਸ ਦਿਓ, ਸਾਡੇ ਹਿੰਦੂਆਂ ਦਾ ਕਸੂਰ ਕੀ ਹੈ, ਸਾਡੇ ਬੰਦਿਆਂ ਦੀ ਸੇਫਟੀ ਕਰੋ। ਆਪਣੇ ਬੰਦਿਆਂ ਲਈ ਕਹਿ ਕੇ ਸਾਨੂੰ ਸਿਕਿਉਰਿਟੀ ਦਾ ਕਹਿਣਾ ਪੈਂਦਾ। ਤੁਸੀਂ ਚੱਲ ਲਗਾ ਲਓ ਜਲੰਧਰ, ਚਾਹੇ ਮੇਰੇ ਨਾਲ ਬੰਟੀ ਹੈ, ਸੁਨੀਲ ਬੰਟੀ, ਚਾਹੇ ਮੁਕੇਰੀਆਂ ਤੋਂ ਬੰਟੀ ਜੋਗੀ ਹੈ, ਮਤਲਬ ਕਹਿ ਕਹਿ ਕੇ ਮੈਨੂੰ ਸੁਰੱਖਿਆ ਦਾ ਕਹਿਣਾ ਪੈਂਦਾ ਵੈ। ਮੇਰੇ ਅੰਮ੍ਰਿਤਸਰ ਤੋਂ ਤੁਸੀਂ ਹਿਸਾਬ ਲਗਾ ਲਓ ਸਾਡੇ ਗੰਡੋਤਰਾ ਸਾਹਿਬ, ਹਜੇ ਤੱਕ ਸਰਕਾਰਾਂ ਬਿਲਕੁਲ ਕੋਈ ਵੀ ਮੈਂ ਕਹਿੰਦਾ ਪੁੱਛ ਗਿੱਛ ਨਹੀਂ ਹੈ। ਇੰਨਾ ਟਾਈਮ ਸੰਗਠਨ ਚਲਾਉਂਦੇ ਹੋ ਗਏ। ਚਲੋ ਭੁੱਲਰ ਸਾਹਿਬ ਮੈਂ ਕਹਿੰਦਾ ਬਹੁਤ ਵਧੀਆ ਅਫਸਰ ਨੇ, ਮੈਂ ਇਹਨਾਂ ਦੀ ਹਮੇਸ਼ਾ ਤਾਰੀਫ ਹੀ ਸੁਣੀ ਹੈ, ਜਿੱਥੇ ਲੱਗਦੇ ਨੇ ਕ੍ਰਾਈਮ ਖਤਮ ਕਰਦੇ ਨੇ, ਪਰ ਮੈਨੂੰ ਮਾਣ ਵੀ ਹੈ। ਪਰ ਭੁੱਲਰ ਸਾਹਿਬ ਦੀ ਮੈਂ ਇੱਕ ਬੇਨਤੀ ਕਰਦਾ ਕਿ ਮੇਰੇ ਸ਼ਿਵ ਸੈਨਿਕਾਂ ਦੀ, ਮੇਰੇ ਹਿੰਦੂ ਸੰਗਠਨਾਂ ਦੀ ਜਿਹੜੀ ਸੁਰੱਖਿਆ ਕੌਣ ਕਰੇਗਾ?
ਅੱਛਾ, ਹੁਣ ਸਵਾਲ ਹੈ ਕਿ ਜਿਹੜਾ ਬੰਬ ਪਿਆ ਉਹਨੂੰ ਕਿਵੇਂ ਵੇਖਦੇ, ਕੌਣ ਹੈ ਇਹਦੇ ਪਿੱਛੇ?
ਮਤਲਬ ਤੁਸੀਂ ਪੱਤਰਕਾਰ ਸਾਹਿਬ, ਕੌਣ ਕੀ ਮਤਲਬ ਤੁਸੀਂ ਕੌਣ? ਬੰਬ ਤੇ ਐ ਫਟਣ ਲੱਗ ਗਏ ਜਿਵੇਂ ਆਲੂ ਸੱਟਦੇ ਹੋਣ ਪੰਜਾਬ 'ਚ। ਇਹ ਤੇ ਆਲੂ ਵਾਲੇ ਕੰਮ ਹੋ ਗਏ। ਬੰਬ ਤੇ ਪੰਜਾਬ ਦੇ ਵਿੱਚ ਐ ਸੱਟਣ ਲੱਗ ਗਏ ਜਿਵੇਂ ਆਲੂ ਫਟਦੇ ਹੋਣ। ਮਤਲਬ ਤੁਸੀਂ ਹਿਸਾਬ ਲਗਾ ਲਓ, 8 ਮਹੀਨੇ ਦੇ ਵਿੱਚ 16 ਗ੍ਰਨੇਡ ਹਮਲੇ ਹੋਏ, 16। ਮਤਲਬ ਇੱਕ ਦਿਨ ਦੇ ਵਿੱਚ ਆਪਾਂ ਇੱਕ ਮਹੀਨੇ 'ਚ ਦੋ ਗਿਣੀਏ। ਇਹ ਨਹੀਂ ਪਤਾ ਕਿ ਅਗਲਾ ਹਿੰਦੂ ਲੀਡਰ ਕਿਹੜਾ ਨਿਸ਼ਾਨੇ ਤੇ ਹੈ। ਸਾਨੂੰ ਤਾਂ ਡਰ ਹੀ ਲੱਗਣ ਲੱਗ ਗਿਆ ਕਈ ਵਾਰ ਰਾਤ ਨਾ। ਮਤਲਬ ਮੈਂ ਬੜਾ ਸੋਚਦਾ ਕਿ ਮੇਰੇ ਸੀਸੀਟੀਵੀ ਕੈਮਰੇ ਲੱਗੇ ਘਰ ਦੇ ਵਿੱਚ, ਜਾਗ ਖੁੱਲਦੀ ਹੈ ਨਾ, ਧਿਆਨ ਬਾਹਰ ਰਹਿੰਦਾ ਕਿ ਗੱਡੀਆਂ ਵੱਲ, ਰੋਡ ਤੇ ਕਿ ਕੋਈ, ਮਤਲਬ ਤੁਸੀਂ ਕਹੋਗੇ ਕਿ ਸ਼ੇਰ ਡਰ ਗਿਆ, ਪਰ ਸ਼ੇਰ ਨਹੀਂ ਡਰਦਾ। ਫਿਰ ਵੀ ਮੈਂ ਕਹਿਣਾ ਚਾਹੁੰਦਾ ਸਰਕਾਰ ਸੋਚੇ, ਮਤਲਬ ਜਾਣ ਕੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਬੱਬਰ, ਉਹੀ ਮੈਂ ਦੱਸਦਾ, ਬੱਬਰ ਖਾਲਸਾ ਵਰਗੇ ਅੱਤਵਾਦੀ ਜਿਹੜੇ ਬਾਹਰ ਅੱਜ ਕੱਲ੍ਹ ਐਕਟਿਵ ਪੋਜੀਸ਼ਨ, ਉਸ ਤੋਂ ਬਾਅਦ ਪੰਨੂ ਲਗਾ ਲਓ, ਕਿੱਦਾਂ ਸਾਡੇ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ। ਪਰ ਮੈਂ ਇੱਕ ਚੀਜ਼ ਕਹਿਣਾ ਕਿ ਨਹੁੰ ਮਾਸ ਦੇ ਰਿਸ਼ਤੇ ਕਦੀ ਖਰਾਬ ਨਹੀਂ ਹੁੰਦੇ। ਅਸੀਂ ਇੱਕ ਹਾਂ, ਇੱਕ ਰਵਾਂਗੇ। ਇਹ ਸਰਕਾਰ ਨੂੰ ਚਾਹੀਦਾ ਹੈ। ਮੈਂ ਕਹਿੰਦਾ ਸਾਡੇ ਮਾਨ ਸਾਹਿਬ, ਤੁਸੀਂ ਲਗਾ ਲਓ, ਮਾਨ ਸਾਹਿਬ ਨੂੰ ਮੈਂ ਡਾਇਮੰਡ ਸੀਐਮ ਕਹਿੰਦਾ ਸੀਗਾ ਕਿ ਬਹੁਤ ਵਧੀਆ ਸੀਐਮ ਨੇ ਸਾਡੇ, ਡਾਇਮੰਡ ਸੀਐਮ। ਪਰ ਜਿਹੜੀ ਸਰਕਾਰਾਂ ਪਿੱਛੇ ਜਿਹੜੇ ਤੁਸੀਂ ਲਗਾ ਲਓ, ਅਕਾਲੀ ਦਲ ਲਗਾ ਲਓ, ਬੀਜੇਪੀ ਲਗਾ ਲਓ, ਕਾਂਗਰਸ ਲਗਾ ਲਓ, ਲੱਤਾਂ ਖਿੱਚਦੀਆਂ ਪਈਆਂ ਇਹਨਾਂ ਦੀਆਂ। ਇਹ ਜੇ ਸਰਕਾਰਾਂ ਸਾਥ ਦੇਣ ਤੇ ਮੈਂ ਕਹਿੰਦਾ ਸਰਕਾਰ ਮਾਨ ਸਾਹਿਬ ਬਹੁਤ ਵਧੀਆ ਚਲਾਣ, ਕਿਉਂਕਿ ਅਸੀਂ ਤੇ ਕਹਿੰਦੇ ਡਾਇਮੰਡ ਸੀਐਮ ਮਿਲਿਆ, ਕੰਮ ਵਧੀਆ ਕਰਦੇ ਨੇ, ਕੰਮ ਵਧੀਆ, ਪਰ ਪੰਜਾਬ 'ਚ ਕਿੱਥੇ ਨਾ ਕਿਤੇ ਬਾਰਡਰ ਸਟੇਟ ਹੈ, ਬਾਰਡਰ ਸਟੇਟ ਦੇ ਵਿੱਚ ਕਿੱਥੇ ਨਾ ਕਿੱਥੇ ਜ਼ਿਆਦਾ ਖਿਆਲ ਰੱਖਣ ਦੀ ਲੋੜ ਹੈ। ਹੁਣ ਜਿਵੇਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਬਿਆਨ ਦਿੱਤਾ, ਬਹੁਤ ਵਧੀਆ ਬਿਆਨ ਦਿੱਤਾ ਕਿ ਮਨੋਰੰਜਨ ਕਾਲੀਆ ਜੀ ਨੂੰ मैं आपके साथ हूँ। ਮੈਂ ਵੀ ਮਿਲਿਆ, ਪਰ ਕਾਲੀਆ ਜੀ ਘਬਰਾਏ ਹੋਏ ਸੀ, ਜਿਹਦੇ ਨਾਲ ਟੈਰਰਿਸਟ ਹੋਈ ਹੋਵੇ, ਜਿਵੇਂ ਮੇਰੇ ਗੋਲੀਆਂ ਲੱਗੀਆਂ, ਘਬਰਾਹਟ ਤੇ ਬੰਦੇ ਨੂੰ ਹੁੰਦੀ ਹੁੰਦੀ ਕਿ ਮੇਰੇ ਪਰਿਵਾਰ ਦਾ ਕੀ ਬਣੂਗਾ, ਕੀ ਬਣੂਗਾ। ਦੇਖੋ, ਇੰਨਾ ਵੱਡਾ ਪਰਿਵਾਰ ਹੋਵੇ, ਜੇ ਉਹਨਾਂ ਦੇ ਪਰਿਵਾਰ ਤੇ ਕੋਈ ਹਮਲਾ ਹੋ ਜਾਂਦਾ, ਕੁਝ ਹੋ ਜਾਂਦਾ, ਤੇ ਜ਼ਿੰਮੇਵਾਰ ਕੌਣ ਸੀਗਾ? ਚਲੋ, ਇਹ ਤੇ ਪ੍ਰਭੂ ਦੀ ਕਿਰਪਾ, ਮੇਰੇ ਬਾਂਕੇ ਬਿਹਾਰੀ ਦਾ ਆਸ਼ੀਰਵਾਦ ਜਿਹੜਾ ਬਚਾਤਾ। ਮੈਂ ਕਹਿੰਦਾ ਠਾਕੁਰ ਜੀ ਦੀ ਕਿਰਪਾ। ਹੁਣ ਤੁਸੀਂ ਲਾ ਲਓ, ਸਾਡੇ ਸਚਿਨ ਬਹਿਲ ਜੀ ਇੱਧਰ ਸਾਰੇ ਸਾਡੇ ਭਰਾ ਨੇ, ਸ਼ਿਵ ਸੈਨਿਕ ਨੇ, ਮਤਲਬ ਸੰਗਠਨ ਚਲਾਉਂਦੇ ਆ, ਪਰ ਮੈਂ ਕਹਿੰਦਾ ਅੰਮ੍ਰਿਤਸਰ 'ਚ ਵੀ ਸੁਰੱਖਿਆ ਦੇ ਨਾਂ ਤੇ ਬਿਲਕੁਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਮੈਂ ਭੁੱਲਰ ਸਾਹਿਬ ਨੂੰ ਕਹਿੰਦਾ, ਭੁੱਲਰ ਸਾਹਿਬ, ਤੁਸੀਂ ਬਹੁਤ ਵਧੀਆ ਅਫਸਰ ਹੋ, ਮਾਣ ਹੈ ਮੈਨੂੰ ਤੁਹਾਡੇ ਤੇ ਕਿ ਤੁਸੀਂ ਜਿੱਥੇ ਲੱਗੇ ਹੋ ਕ੍ਰਾਈਮ ਖਤਮ ਕੀਤਾ, ਪਰ ਸਾਡੇ ਸ਼ਿਵ ਸੈਨਿਕਾਂ ਦਾ, ਸਾਡੇ ਹਿੰਦੂ ਸੰਗਠਨਾਂ ਦਾ ਖਿਆਲ ਕੌਣ ਕਰੇਗਾ? ਇਹ ਬੜਾ ਵੱਡਾ
ਕੱਲ ਜੋ ਤਰਨ ਤਾਰਨ ਘਟਨਾ ਵਾਪਰੀ, ਪੁਲਿਸ ਵਾਲਾ ਹੀ ਜਿਹੜਾ ਹੈ ਸ਼ਹੀਦ ਹੋ ਗਿਆ, ਉਹਦੇ ਬਾਰੇ ਕੀ ਕਹਿਣਾ?
ਗੁੰਡਾਗਰਦੀ ਪੰਜਾਬ 'ਚ ਮੈਂ ਗਿਣੂੰਗਾ, ਇਹ ਗੁੰਡਾਗਰਦੀ ਦੀ ਨਿਸ਼ਾਨੀ ਹੈ ਪੰਜਾਬ ਦੇ ਵਿੱਚ। ਸ਼ਰੇਆਮ ਪੁਲਿਸ ਦੇਖੋ ਸਾਡੇ ਸੇਫਟੀ ਲਈ 24 ਘੰਟੇ ਸਾਡੇ ਲਈ ਡਿਊਟੀ ਦਿੰਦੀ ਹੈ, 24 ਘੰਟੇ ਸਾਡੇ ਲਈ ਹਾਜ਼ਰ ਹੁੰਦੀ ਹੈ। ਸਲੂਟ ਹੈ ਪੰਜਾਬ ਪੁਲਿਸ ਨੂੰ, ਕਿਉਂਕਿ ਪੰਜਾਬ ਪੁਲਿਸ ਵਰਗੇ ਬਹਾਦਰ ਸਿਪਾਹੀ ਕਿੱਥੇ ਨਹੀਂ ਮਿਲਣੇ। ਦੇਖੋ, ਜਿਨ੍ਹਾਂ ਨੇ ਕੱਲ ਕਤਲ ਕੀਤਾ, ਪਹਿਲੀ ਗੱਲ ਹੈ ਕਿ ਉਹਨਾਂ ਨੂੰ ਬਣਦੀ ਸਜ਼ਾ, ਮਾਨ ਸਾਹਿਬ ਨੂੰ ਚਾਹੀਦਾ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਬਣਦੀ ਸਜ਼ਾ ਕਾਨੂੰਨ ਰਾਹੀਂ ਜਲਦੀ ਤੋਂ ਜਲਦੀ ਇਹੋ ਜਿਹੇ ਬੰਦੇ ਨੂੰ ਫਾਂਸੀ ਦਿਵਾਉਣੀ ਚਾਹੀਦੀ ਹੈ ਕਿ ਜੇ ਸਾਡੇ ਪੰਜਾਬ 'ਚ ਪੁਲਿਸ ਹੀ ਸੇਫ ਨਹੀਂ ਹੋਏਗੀ ਤੇ ਅਸੀਂ ਆਮ ਇਨਸਾਨ ਆਪਣੀ ਸੇਫਟੀ ਕਿੱਥੋਂ ਗਿਣਾਂਗੇ? ਅਸੀਂ ਕਿੱਥੇ ਜਾ ਕੇ ਕਵਾਂਗੇ ਕਿ ਸਾਡੀ ਸੇਫਟੀ ਕਰੋ, ਸਾਨੂੰ ਬਚਾਓ? ਇਹ ਸਰਕਾਰ ਨੂੰ ਚਾਹੀਦਾ ਹੈ। ਮਾਨ ਸਾਹਿਬ, ਜਿਹੜੇ ਤੁਸੀਂ ਸਪੈਸ਼ਲ ਤੌਰ ਤੇ ਇਸ ਚੀਜ਼ ਦੇ ਖਿਆਲ ਰੱਖੋ। ਤੁਸੀਂ ਜਿਹੜਾ ਉਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ, ਬਹੁਤ ਵਧੀਆ ਦਿੱਤਾ, ਪਰ ਖਾਸ ਕਰਕੇ ਤੁਸੀਂ ਸਾਡੇ ਹਿੰਦੂਆਂ ਦਾ ਵੀ, ਤੁਸੀਂ ਹਿਸਾਬ ਲਓ, ਮੋਗੇ ਦੇ ਪਿੱਛੇ ਜਿਹੜਾ ਕਤਲ ਹੋਇਆ ਸੀ ਪਿੱਛੇ, ਸ਼ਰੇਆਮ ਸ਼ਿਵ ਸੈਨਿਕਾਂ ਨੂੰ ਦੇਖੋ ਕਿੱਦਾਂ ਸ਼ਰੇਆਮ ਬਾਜ਼ਾਰ ਦੇ ਵਿੱਚ ਜਿਹੜਾ ਵੱਢਿਆ ਗਿਆ, ਮਾਰਿਆ ਗਿਆ। ਫਿਰ ਮੁੜ ਕੇ ਗੁੰਡਾਗਰਦੀ ਦੇਖੋ ਕਿੰਨੀ ਵੱਡੀ, ਮਤਲਬ ਉਹ ਬੰਦਾ ਵੀਡੀਓ ਲਾਈਵ ਹੋ ਕੇ ਗੈਂਗਸਟਰ ਕਹਿ ਰਿਹਾ ਅਸੀਂ ਮਾਰਿਆ। ਹਿੰਮਤ ਦੇਖੋ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਗੁੰਡਿਆਂ ਦੀ ਹਿੰਮਤ ਦੇਖ ਲਓ ਕਿੱਦਾਂ ਵਧੀ ਪਈ ਹੈ।
ਤੁਸੀਂ ਕੁਝ ਨਹੀਂ ਕਰ ਪਾਉਂਦੇ।
ਜੇ ਮੈਨੂੰ ਮੁੱਖ ਮੰਤਰੀ ਬਣਾ ਲਓ ਤੁਸੀਂ, ਫਿਰ ਦੇਖੋ ਪੰਜਾਬ 'ਚ, ਮੈਂ ਕਹਿੰਦਾ ਸੀਐਮ ਬਣਾਓ ਸਹੀ ਮੈਨੂੰ ਇੱਕ ਵਾਰੀ, ਜਾਂ ਬਣਾਓ ਮੈਨੂੰ ਪੀਐਮ। ਜਨਤਾ ਨੂੰ ਮੈਂ ਅਪੀਲ ਕਰਦਾ ਤੁਹਾਡੇ ਚੈਨਲ ਰਾਹੀਂ, ਇੱਕ ਵਾਰੀ ਅਮਿਤ ਅਰੋੜੇ ਨੂੰ ਤੁਸੀਂ ਅੱਗੇ ਕਰੋ। ਜੇ ਤੁਹਾਡੇ ਪੰਜਾਬ ਦਾ ਡਾਇਮੰਡ, ਮੈਂ ਕਹਿੰਦਾ ਸੀਐਮ ਨਾ ਬਣ ਕੇ ਦਿਖਾਵਾਂ, ਜੇ ਤੁਹਾਡੇ ਪੰਜਾਬ ਦਾ, ਆਪਣੇ ਪੰਜਾਬ ਦਾ ਨਕਸ਼ਾ ਬਿਲਕੁਲ ਐ, ਮੈਂ ਕਹਿੰਦਾ ਹੱਸਦਾ ਵਸਦਾ ਪੰਜਾਬ, ਸੋਨੇ ਦੀ ਚਿੜੀਆ, ਬਸ। ਨਹੀਂ ਖੁਸ਼ ਮਤਲਬ
ਪੂਰੀ ਹੋ ਜਾਏ ਗੱਲ। ਅੱਛਾ ਜੀ, ਫਿਰ ਕੀ ਕਰੋਗੇ?
ਮਤਲਬ ਮੈਂ ਕਹਿੰਦਾ ਹੱਸਦਾ ਵਸਦਾ ਪੰਜਾਬ ਪੂਰਾ, ਮੈਂ ਕਹਿੰਦਾ ਜੋ ਸੋਚਿਆ ਸੀ ਅਸੀਂ ਪੰਜਾਬੀਆਂ ਨੇ, ਸਾਡੇ ਭਾਈਚਾਰੇ ਨੇ, ਅਸੀਂ ਹਮੇਸ਼ਾ ਇੱਕੋ ਹੀ ਜੀ ਹੈ, ਸਾਡੇ ਭਾਈਚਾਰੇ ਨੂੰ ਕਦੀ ਹਿੰਦੂ ਸੀਐਮ ਨਹੀਂ ਮਿਲਿਆ।
ਪਰ ਤੁਹਾਨੂੰ ਕਿਉਂ ਨਹੀਂ ਮੁੱਖ ਮੰਤਰੀ ਬਣਾਉਂਦੇ?
ਉਹ ਚਲੋ, ਮੈਂ ਕਹਿੰਦਾ ਤੁਹਾਡੇ ਚੈਨਲ ਰਾਹੀਂ ਸ਼ਾਇਦ ਜਨਤਾ ਸੁਣੇ ਤੇ ਸ਼ਾਇਦ ਪ੍ਰਭੂ ਦੀ ਕਿਰਪਾ ਹੋਵੇ, ਠਾਕੁਰ ਜੀ ਦਾ ਆਸ਼ੀਰਵਾਦ ਮਿਲੇ ਤੇ ਤੁਹਾਡਾ ਭਰਾ ਅਗਲੀ ਵਾਰੀ ਸੀਐਮ ਬਣ ਕੇ ਸ਼ਾਇਦ ਅੱਗੇ ਆ ਜਾਵੇ। ਕਿਰਪਾ ਦਾ ਨਹੀਂ।
ਬਿਲਕੁਲ ਬਿਲਕੁਲ ਤਿਆਰੀ ਹੈ ਜੀ। ਜੇ ਸ਼ਿਵ ਸੈਨਾ ਲਾਇਨ ਬਣੀ ਹੈ, ਸ਼ੇਰਾਂ ਦੀ ਪਾਰਟੀ ਹੈ, ਸ਼ੇਰਾਂ ਨਾਲ ਕੌਣ ਜੁੜਦੇ ਆ? ਇਹ ਬੱਬਰ ਸ਼ੇਰ ਹੈ, ਮੇਰੇ ਬੱਬਰ ਸ਼ੇਰ ਭਰਾ ਬੈਠੇ ਆ। ਇਹ ਸ਼ੇਰਾਂ ਨਾਲ ਬੱਬਰ ਸ਼ੇਰ ਹੀ ਚੱਲਦੇ ਆ ਔਰ ਉਹ ਚੱਲਦੇ ਨੇ ਕਿ ਸ਼ਿਵ ਸੈਨਾ ਤੇ ਚਲੋ 24 ਘੰਟੇ ਤੁਹਾਨੂੰ ਪਤਾ ਕਿ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੀ ਹੈ। ਦੇਖੋ ਕਿੰਨੇ ਅੱਤਵਾਦੀ ਹਮਲੇ, ਕਿੰਨੇ ਲਗਾਤਾਰ ਅੱਤਵਾਦੀ ਜਿਹੜੇ ਹਮਲੇ ਸ਼ਿਵ ਸੈਨਿਕਾਂ ਤੇ ਹੋਏ। ਇੱਥੇ ਦੇਖੋ ਸਾਡੇ ਸੁਧੀਰ ਕੁਮਾਰ ਸੂਰੀ ਜਿਹੜਾ ਬੱਬਰ ਸ਼ੇਰ ਸੀਗਾ, ਮਤਲਬ ਇੱਕ ਚੀਜ਼ ਜਿਹਨੇ ਹਿੰਦੂਤਵ ਲਈ ਆਪਣੀ ਜਾਨ ਦੇਤੀ। ਮੈਂ ਕਹਿੰਦਾ ਇਹੋ ਜਿਹੇ ਬੱਬਰ ਸ਼ੇਰ ਦੁਨੀਆ 'ਚ ਨਹੀਂ ਪੈਦਾ ਹੋਣੇ। ਮੈਂ ਸਲੂਟ ਕਰਦਾ ਇਹੋ ਜਿਹੇ ਬੱਬਰ ਸ਼ੇਰਾਂ ਨੂੰ ਜਿਨ੍ਹਾਂ ਨੇ ਆਪਣੇ ਲਈ ਹਿੰਦੂਤਵ ਲਈ ਆਪਣੀ ਜਾਨ ਗਵਾਈ।
ਤੁਹਾਡੇ ਸ਼ਿਵ ਸੈਨਾ ਦੇ ਖਿਲਾਫ ਕੌਣ ਹੈ? ਕਿਹੜੇ ਕਿਹੜੇ ਲੋਕ ਨੇ?
ਸ਼ਿਵ ਸੈਨਾ ਦੇ ਖਿਲਾਫ ਉਹ ਗਿੱਦੜ ਨੇ ਜਿਹੜੇ ਪੰਨੂ ਵਰਗੇ ਵਿਦੇਸ਼ਾਂ 'ਚ ਬੈਠੇ ਨੇ, ਜਿਹੜੇ ਬੱਬਰ ਖਾਲਸਾ ਵਰਗੇ ਅੱਤਵਾਦੀ ਟੈਰਰਿਸਟ ਜਿਹੜੇ ਬਾਹਰੋਂ ਮਾਰਨ ਦੀ ਧਮਕੀਆਂ ਦਿੰਦੇ ਆ, ਪਾਕਿਸਤਾਨ 'ਚ ਬੈਠੇ ਜਿਹੜੇ IS ਦੇ ਅੱਤਵਾਦੀ, ਜਿਵੇਂ ਤੁਸੀਂ ਦੇਖਿਆ ਕਾਲੀਆ ਜੀ ਤੇ ਹਮਲਾ ਹੋਇਆ, ਯੂਪੀ ਤੱਕ ਤਾਰ ਜੁੜੇ ਮਿਲੇ, ਕਿੱਥੇ ਕਿੱਥੇ ਬੰਦੇ, ਮਤਲਬ ਹਜੇ ਤੱਕ ਕੋਈ ਕਲੀਅਰ ਗੱਲ ਨਹੀਂ ਹੈਗੀ। ਮਤਲਬ ਹਜੇ ਤੱਕ ਕੋਈ ਕਲੀਅਰ ਗੱਲ ਨਹੀਂ ਹੈਗੀ। ਸਰਕਾਰ ਨੂੰ ਚਾਹੀਦਾ ਇਹਨਾਂ ਦੇ ਪਰਦੇ ਫਾਸ਼ ਕਰੋ। ਇਹ ਕੋਈ ਨਾ ਕੋਈ ਰੋਜ਼, ਮਹੀਨਾ ਇੱਕ ਨਹੀਂ ਬੀਤਦਾ, ਕੋਈ ਨਾ ਕੋਈ ਲਗਾਤਾਰ ਹਿੰਦੂ ਲੀਡਰ, ਕੋਈ ਨਾ ਕੋਈ ਮੇਰਾ ਹਿੰਦੂ ਭਰਾ, ਕੋਈ ਨਾ ਕੋਈ ਮੇਰਾ ਸ਼ਿਵ ਸੈਨਿਕ ਭਰਾ ਹਮੇਸ਼ਾ ਕੋਈ ਨਾ ਕੋਈ ਨਿਸ਼ਾਨੇ ਤੇ ਆਇਆ ਹੁੰਦਾ ਹੈ। ਜੇ ਮੈਂ ਬੋਲਦਾ ਮੈਂ ਮਾੜਾ ਲੱਗਦਾ, ਕਿਉਂਕਿ ਮੈਂ ਤੇ ਹਿੰਦੂਆਂ ਦੀ ਆਵਾਜ਼ ਚੱਕਣੀ ਚੱਕਣੀ ਹੈ। ਮੈਂ ਤੇ ਆਪਣੇ ਹਿੰਦੂ ਸਮਾਜ ਨੂੰ ਅੱਗੇ ਲੈ ਕੇ ਚੱਲਣਾ ਜਾਣਾ, ਕਿਉਂਕਿ ਕੱਟੜ ਹਿੰਦੂ Amit Arora ਵੈ।
ਬਾਕੀ ਨਹੀਂ ਗਏ ਕੱਟੜ?
ਚਲੋ ਮੈਂ ਕਹਿੰਦਾ ਤੁਸੀਂ ਪੱਤਰਕਾਰ ਸਾਹਿਬ ਪਹਿਲਾਂ ਕੱਟੜ ਹੋ, ਜੇ ਤੁਹਾਡੇ ਮੂੰਹੋਂ ਆਵਾਜ਼ ਨਿਕਲੀ ਹੈ ਤੇ ਮੈਂ ਤੁਹਾਡੀ ਵੀ ਕੱਟੜਤਾ ਕਹਿੰਦਾ, ਮੇਰੇ ਪੱਤਰਕਾਰ ਸਾਹਿਬ ਵੀ ਕੱਟੜ ਨੇ, ਪਰ ਹਿੰਦੂਆਂ ਨੂੰ ਜਗਾਉਣ ਲਈ ਤੁਹਾਨੂੰ ਇੱਕ ਮੰਚ ਤੇ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ।
ਹਿੰਦੂ ਕਿਉਂ ਨਹੀਂ ਜਾਗ ਰਹੇ?
ਜਾਗਿਆ ਹੋਇਆ ਹੈ, ਮੰਚ ਤੇ ਲਿਆਉਣਾ ਪੈਣਾ ਹੈ। ਇੱਕ ਮੰਚ ਹੋਊਗਾ ਤੇ 40-50% ਸਾਡੀ ਵੋਟ ਹੋਵੇ। ਅਸੀਂ ਪਿੱਛੇ ਪਿੱਛੇ ਕਿਉਂ ਹੋ ਰਹੇ ਹਾਂ? ਦਰੀਆਂ ਤੇ ਬਹਿ ਬਹਿ ਕੇ ਅਸੀਂ ਹੱਕ ਕਿਉਂ ਮੰਗ ਰਹੇ ਹਾਂ? ਸਾਨੂੰ ਚਾਹੀਦਾ ਨਾ ਕਿ ਅਸੀਂ 50% ਵੋਟ ਪਾਈ ਹੈ, ਸਾਡਾ ਵੀ ਹੱਕ ਇੱਥੇ ਰੱਖ, ਪਰ ਸਾਨੂੰ ਧਰਨੇ ਲਾ ਕੇ, ਹਰ ਚੀਜ਼ ਦੇ ਕੇ ਧਰਨੇ ਲਾਣੇ ਪੈਂਦੇ ਆ, ਧਰਨੇ ਲਾ ਕੇ ਸਾਨੂੰ ਆਪਣਾ ਹੱਕ ਮੰਗਣਾ ਪੈਂਦਾ। ਕਿਉਂ ਮੰਗਣਾ ਪੈਂਦਾ?
ਹਿੰਦੂਆਂ ਦਾ ਮੁਖੀ ਕੌਣ ਹੈ ਪੰਜਾਬ 'ਚ?
ਮੈਂ ਕਹਿੰਦਾ ਬੰਨਣਾ ਪੈਣਾ ਇੱਕ ਨੂੰ। ਇਹ ਜਦ ਮੈਨੂੰ, ਮੈਂ ਕਹਿੰਦਾ ਦਾਸ, ਮੈਂ ਦਾਸ ਠੀਕ ਆ, ਮੈਂ ਦਾਸ ਸਭ ਦਾ, ਮੈਨੂੰ ਕੋਈ ਸ਼ੌਂਕ ਨਹੀਂ ਹੈ। ਚਲੋ ਮੈਂ ਕਹਿੰਦਾ ਕਿ ਉਹ ਚਲੋ ਮੈਂ ਕਹਿੰਦਾ ਤੁਹਾਡੇ ਮੂੰਹ ਮੁਖੀ ਬਣਨ ਵੀ ਤਿਆਰ ਆ।
ਤੁਸੀਂ ਕਹਿ ਰਹੇ ਹੋ ਕਿ ਮੈਨੂੰ ਸੀਐਮ ਬਣਾ ਦਿਓ। ਮੁਖੀ ਬਣਨ ਨੂੰ ਤਿਆਰ ਨਹੀਂ?
ਤੁਹਾਡੇ ਮੂੰਹ 'ਚ ਲੱਡੂ ਤੁਸੀਂ ਬਣਵਾਓ ਸੀਐਮ, ਤੁਹਾਡੇ ਚੈਨਲ ਰਾਹੀਂ ਦੇਖੋ ਜਨਤਾ ਆਵਾਜ਼ ਸੁਣੇਗੀ। ਜੇ ਸ਼ਾਇਦ ਪਰਮਾਤਮਾ ਨੇ ਚਾਹਿਆ, ਮੇਰੇ ਠਾਕੁਰ ਜੀ ਦਾ, ਬਿਹਾਰੀ ਜੀ ਦਾ ਆਸ਼ੀਰਵਾਦ, ਸ਼ਾਇਦ ਅਗਲਾ ਸੀਐਮ ਤੁਹਾਡਾ ਭਰਾ Amit Arora ਹੋਵੇ।
ਅੱਛਾ, ਮੰਨ ਲਓ ਤੁਸੀਂ ਸੀਐਮ ਬਣ ਜਾਂਦੇ ਹੋ, ਸੀਐਮ ਬਣ ਜਾਂਦੇ ਹੋ ਤਾਂ ਕਾਰਜਕਾਰੀ ਫਿਰ ਕਿੱਦਾਂ ਦੀ ਰਹੇਗੀ ਜਾਂ ਹੋਰ ਧਰਮਾਂ
ਵਿਤਕਰਾ ਨਹੀਂ ਹੋਏਗਾ, ਵਿਤਕਰਾ ਨਹੀਂ ਹੋਏਗਾ ਕਿਸੇ ਨਾਲ ਵੀ।
ਹੋ ਰਿਹਾ ਵਿਤਕਰਾ?
ਮੈਂ ਵਿਤਕਰਾ ਹੋ ਰਿਹਾ ਸਾਡੇ ਸਮਾਜ ਨਾਲ, ਦੇਖ ਲਓ ਪੰਜਾਬ 'ਚ ਵਿਤਕਰਾ ਹੋ ਰਿਹਾ।
ਕਿਵੇਂ?
ਹੋ ਹੀ ਰਿਹਾ ਵਾ। ਤੁਸੀਂ ਸਾਲੋ ਕੱਲ ਬੰਬ ਫੁੱਟਦਾ ਮਨੋਰੰਜਨ ਕਾਲੀਏ ਦੇ, ਕੋਈ ਪੁੱਛਣ ਨਹੀਂ ਜਾਂਦਾ। ਮੇਰਾ ਸ਼ਿਵ ਸੈਨਿਕ ਤੇ ਮੇਰੇ ਕਤਲ ਹੁੰਦਾ ਜਾਂ ਸੁਧੀਰ ਕੁਮਾਰ ਸੂਰੀ ਦਾ ਕਤਲ ਹੁੰਦਾ, ਅੱਜ ਤੱਕ ਉਹਦੇ ਪਰਿਵਾਰ ਨੂੰ ਕੀ ਮਿਲ ਗਿਆ?
ਕੀ ਦਿੱਤਾ ਸਰਕਾਰਾਂ ਨੇ? ਕੁਝ ਦਿੱਤਾ ਸਰਕਾਰਾਂ ਨੇ? ਇੰਨਾ ਵੱਡਾ ਕਤਲ ਹੋਇਆ, ਅੱਜ ਉਹ ਪਰਿਵਾਰ ਦੇਖੋ, ਜਿਹੜਾ ਘਰ ਦਾ ਜੀ ਜਾਂਦਾ ਨਾ, ਦੁੱਖ ਉਦੋਂ ਲੱਗਦਾ ਕਿ ਜਿਹਦਾ ਜੀ ਜਾਂਦਾ, ਜਿਹਦਾ ਪਰਿਵਾਰ ਰੁਲਦਾ ਵੈ, ਉਹ ਪਰਿਵਾਰਾਂ ਤੋਂ ਜਾ ਕੇ ਪੁੱਛੋ ਕਿ ਉਹਦੇ ਘਰਾਂ ਤੇ ਕੀ ਬੀਤ ਰਹੀਆਂ।
ਸ਼ਿਵ ਸੈਨਾ ਵਾਲਿਆਂ ਨੂੰ ਹੀ ਗਨਮੈਨ ਕਿਉਂ ਮਿਲਦੇ ਨੇ?
ਭਾਜੀ ਯਾਰ, ਹੋਰ ਗੱਲ ਕਰ ਲਿਆ ਕਰੋ। ਗਨਮੈਨ ਦੇ ਮਗਰ ਤੁਸੀਂ ਪੱਤਰਕਾਰ ਪਤਾ ਨਹੀਂ ਕਿਉਂ ਪਏ ਹੁੰਦੇ ਹੋ। ਤੁਸੀਂ ਪੱਤਰਕਾਰੀ ਛੱਡ ਦਿਆ ਕਰੋ ਯਾਰ ਇਹ ਗੱਲਾਂ 'ਚ। ਗਨਮੈਨ, ਗਨਮੈਨ ਕੀ? ਸ਼ਿਵ ਸੈਨਾ, ਇੱਕ ਚੀਜ਼ ਸੁਣੋ, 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 ਮੈਂ ਜਵਾਬ ਦਿੰਦਾ, ਸੁਣੋ। ਜਾਨ ਸਾਡੀ ਹਥੇਲੀ ਤੇ। ਸਰਕਾਰਾਂ ਦਾ ਇੰਨਾ ਇੰਨਾ ਵੱਡਾ ਇੰਟੈਲੀਜੈਂਸੀ, ਆਈਬੀ, ਇੰਨਾ ਵੱਡਾ ਵਿਊ ਹੈ ਸਰਕਾਰਾਂ ਦਾ, ਜਿਹੜਾ ਦੇਖਦਾ ਸਾਨੂੰ ਸਿਕਿਉਰਿਟੀ ਕੋਈ ਸਾਰੇ ਇਦਾਂ ਨਹੀਂ ਮਿਲਦੀ। ਮਤਲਬ ਇਹ ਇੰਟੈਲੀਜੈਂਸੀ, ਆਈਬੀ ਜਿਹੜੀ ਸਰਕਾਰਾਂ ਦੀ ਇੰਨੀ ਵੱਡੀ ਕੰਮ ਕਰ ਰਹੀ ਹੈ, ਕੋਈ ਨਾ ਕੋਈ ਹੈ। ਤੁਸੀਂ ਲਓ ਕਿੰਨੇ ਸ਼ਿਵ ਸੈਨਿਕਾਂ ਦਾ, ਕਿੰਨੇ ਹਿੰਦੂ ਲੀਡਰ ਦਾ ਕਤਲ ਹੋਇਆ। ਇਹ ਕਿੱਥੋਂ? ਅੱਤਵਾਦ ਦੇ ਟਾਈਮ ਜੇ ਪੁਲਿਸ ਨਾਲ, ਜੇ ਪ੍ਰਸ਼ਾਸਨ ਨਾਲ ਸਾਡੇ ਸ਼ਿਵ ਸੈਨਾ ਵਾਲੇ ਸੀਗੇ ਜਿਹੜੇ ਸਾਥ ਸੀਗੇ, ਕਿਉਂਕਿ ਅਸੀਂ ਤੇ ਉਹ ਸਿਪਾਹੀ ਹਾਂ, ਆਪਣੇ ਦੇਸ਼ ਲਈ, ਆਪਣੇ ਵਤਨ ਲਈ, ਆਪਣੇ ਭਾਰਤ ਲਈ, ਆਪਣੇ ਪੰਜਾਬ ਲਈ ਹਮੇਸ਼ਾ ਜਾਨ ਦੇਣ ਨੂੰ ਤਿਆਰ ਬੈਠੇ ਹਾਂ।
ਤੁਹਾਡਾ ਅਗਲਾ ਵਿਜ਼ਨ ਕੀ ਹੋਏਗਾ? ਅੱਗੇ ਕੀ ਕਰਨ ਜਾ ਰਹੇ ਹੋ ਪੰਜਾਬ ਵਿੱਚ?
ਖਬਰਾਂ ਲਾਉਂਦੇ ਨੇ ਲੋਕਾਂ ਦੇ, ਇਹਨਾਂ ਨੂੰ ਗਨਮੈਨਾਂ ਦੀ ਲੋੜ ਨਹੀਂ ਪੈਂਦੀ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਸਾਰਿਆਂ ਨਾਲੋਂ ਵੱਡੇ ਦੇਸ਼ ਦਾ ਸਤੰਭ ਹੋ। ਦੁਨੀਆ ਤੁਹਾਨੂੰ, ਮੈਂ ਕਹਿੰਦਾ ਤੁਸੀਂ ਦੁਨੀਆ ਚਲਾ, ਦੁਨੀਆ ਦੇਖਦੀ ਤੁਹਾਨੂੰ ਦੁਨੀਆ, ਮਤਲਬ ਗਨਮੈਨ ਦੀ ਲੋੜ, ਮੈਂ ਤੁਹਾਨੂੰ ਗਨਮੈਨ ਦੀ ਲੋੜ ਨਹੀਂ ਕਹਿ ਰਿਹਾ। ਮੇਰਾ ਸ਼ਿਵ ਸੈਨਿਕ ਕੋਈ ਗਨ ਮੰਗਣ ਨਹੀਂ ਜਾਂਦਾ। ਮੈਂ ਸਰਕਾਰ ਨੂੰ ਕਹਿੰਦਾ, ਸਰਕਾਰ ਦੇ ਜਿਹੜੇ ਨੇ ਮੰਤਰੀ, ਸਰਕਾਰ ਦੇ ਜਿਹੜੇ ਨੁਮਾਇੰਦੇ, ਐਮਐਲਏ, ਐਮਪੀ ਜਾਂ ਮੰਤਰੀ ਸੈਂਟਰ 'ਚ, ਗੌਰਮੈਂਟ 'ਚ, ਤੇ ਕਿਆ ਉਹਨਾਂ ਕੋਲ ਨਹੀਂ ਕਿ ਜੇ ਮੈਂ ਆਪਣੇ ਸ਼ਿਵ ਸੈਨਿਕਾਂ ਲਈ ਮੰਗ ਲਏ, ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ, ਤੇ ਕੋਈ ਮੈਂ ਮਾੜਾ ਕੰਮ ਨਹੀਂ ਕੀਤਾ। ਚਲੋ, ਮੈਂ ਤੁਹਾਡੇ ਲਈ ਆਵਾਜ਼ ਚੱਕਦਾ, ਮੇਰੇ ਪੱਤਰਕਾਰ ਭਾਈਚਾਰੇ ਨੂੰ ਕੋਈ ਥ੍ਰੈਟ ਆਉਂਦੀ, ਸੋਚੋ ਯਾਰ, ਤੁਸੀਂ ਸੋਚਦੇ ਕਿਉਂ ਨਹੀਂ ਇਹਨਾਂ ਦਾ?
ਅੱਗੇ ਕੀ ਕਰਨ ਜਾ ਰਹੇ ਹੋ ਪੰਜਾਬ 'ਚ, ਜਿਹੜੀ ਹੋਰ ਹਿੰਦੂਤਵ ਨੂੰ ਮਜ਼ਬੂਤ?
ਮੇਰੀ ਗੱਲ ਸੁਣੋ, ਲਾਇਨ ਨਿਕਲਿਆ, ਸ਼ੇਰ ਨਿਕਲਿਆ ਬਾਹਰ ਪੰਜਾਬ 'ਚ। ਔਰ ਦੇਖੋ ਕਿੰਨੇ ਸ਼ਿਵ ਸੈਨਿਕ ਭਰਾ ਮੇਰੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ ਅੱਜ ਤੁਹਾਡੇ ਸਾਹਮਣੇ ਲਗਾ ਲਓ, ਮਲਹੋਤਰਾ ਜੀ ਨੂੰ ਮੈਂ ਲਾਉਣ ਲੱਗਾ ਪ੍ਰਧਾਨ ਇੱਥੇ ਦਾ, ਠੀਕ ਹੈ ਜੀ, ਵਧੀਆ ਅਹੁਦਾ, ਕਿਉਂਕਿ ਇਹ ਬਹੁਤ ਵਧੀਆ ਕੰਮ ਕਰਦੇ ਰਹੇ ਨੇ ਔਰ ਇਹ ਅੰਮ੍ਰਿਤਸਰ ਦੀ ਜਿੰਦ ਜਾਨ ਨੇ। ਬਾਕੀ ਉਸ ਤੋਂ ਬਾਅਦ ਇਹ ਮੇਰੇ ਭਰਾ ਆਪਣੇ ਇੱਧਰ ਵੀ ਸਾਡੇ ਭਰਾ ਹੈਗੇ ਨੇ, ਬੰਟੀ, ਸਚਿਨ ਬਹਿਲ ਜੀ, ਇਹ ਸਭ ਮੇਰੇ ਭਰਾ ਨਾਲ ਚੱਲਣਗੇ, ਮੇਰੇ ਸਾਰੇ ਬਾਹਾਂ ਨੇ। ਜੇ ਪੰਜਾਬ ਦੇ ਵਿੱਚ ਸ਼ੇਰ ਨਿਕਲਿਆ ਤੇ ਸਮਝੋ ਹਿੰਦੂਤਵ ਦੀ ਆਵਾਜ਼ ਤੇ ਨਿਕਲੂਗੀ, ਕੁਛ ਨਾ ਕੁਛ ਤਾਂ ਹੋਗਾ। ਅਗਰ ਸ਼ੇਰ ਬਾਹਰ ਆਏ, ਸ਼ੇਰ ਨਹੀਂ, ਇਹ ਸਾਰੇ ਬੱਬਰ ਸ਼ੇਰ ਚੱਲਦੇ ਆ ਅਮਿਤ ਨਾਲ, ਅਰੋੜੇ ਨਾਲ, ਇਹ ਸਾਰੇ ਬੱਬਰ ਸ਼ੇਰ ਨੇ। ਸ਼ੇਰਾਂ ਨਾਲ ਕੌਣ ਚੱਲਦਾ? ਬੋਲ ਲਓ ਪੱਤਰਕਾਰ ਸਾਹਿਬ, ਤੁਸੀਂ ਜਵਾਬ ਦੇ ਲਓ। ਬੱਬਰ ਸ਼ੇਰ ਕਹਿ ਦਿਆ ਕਰੋ ਯਾਰ ਕਦੀ, ਤੁਸੀਂ ਵੀ ਹੌਸਲਾ ਅਫਜ਼ਾਈ ਕਰਿਆ ਕਰੋ।
ਇੱਕ ਵੱਡਾ ਸਵਾਲ ਐਡ ਕਰ ਲੈਂਦੇ ਆ। ਵੇਖੋ, ਜਦੋਂ ਵੀ ਕੋਈ ਕਾਰਜ ਹੁੰਦਾ ਆ ਤਾਂ ਮੂਰਤੀਆਂ ਦੀ ਬਾਅਦ ਦੇ ਵਿੱਚ ਘਰੇ ਬੁਲਾਇਆ ਜਾਂਦਾ, ਆਦਰ ਦੇ ਨਾਲ ਬੁਲਾਇਆ ਜਾਂਦਾ। ਬਾਅਦ ਦੇ ਵਿੱਚ ਉਹਨਾਂ ਨੂੰ ਨਹਿਰਾਂ ਦੇ ਵਿੱਚ, ਸਮੁੰਦਰ ਦੇ ਵਿੱਚ ਵੇਖਿਆ ਖੰਡਿਤ ਹੁੰਦੀਆਂ ਨੇ। ਤੁਹਾਡੇ ਕੀ ਬਿਆਨ, ਖੰਡਿਤ ਹੋ ਜਾਂਦੀਆਂ ਬਾਅਦ ਚ ਮੂਰਤੀਆਂ?
ਐਕਚੁਅਲੀ ਇਹ ਨਾ ਆਪ ਨੂੰ ਜਾਗਰੂਕ ਹੋਣਾ ਪੈਣਾ।
ਨਹੀਂ, ਕੀ ਤੁਸੀਂ ਕੀ
ਸੁਣੋ, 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 ਪ੍ਰਤੀਕਿਰਿਆ ਚੱਲਦੀ ਰਹਿੰਦੀ ਹੈ। ਅਸੀਂ ਲੁਧਿਆਣੇ ਸੰਸਥਾ ਹੀ ਬਣਾਈ ਹੋਈ ਹੈ ਕਿ ਮੰਦਰ ਇੱਕ ਅਸੀਂ ਇਹੋ ਜਿਹਾ ਬਣਾਇਆ ਜਿੱਥੇ ਸਾਰਾ ਸਮਾਨ, ਅਸੀਂ ਕਹਿੰਦੇ ਖੰਡਿਤ ਸਮਾਨ ਤੁਸੀਂ ਮੰਦਰ ਦੇ ਦਿਓ ਜਾਂ ਸਾਨੂੰ ਫੋਨ ਕਰਵਾ ਦਿਆ ਕਰੋ। ਸਾਡੀ ਸੰਸਥਾ ਬਣੀ ਹੋਈ ਹੈ, ਉੱਥੇ ਗੱਡੀ ਜਾਵੇ ਤੇ ਗੱਡੀ ਜਾ ਕੇ ਲੈ ਆਇਆ ਕਰੇ।
ਬੜੇ ਵੱਡੇ ਵੱਡੇ ਦੇਵੀ
ਮੈਂ ਉਹੀ ਕਹਿੰਦਾ ਨਾ, ਇਹ ਹਰ ਸ਼ਹਿਰ 'ਚ ਅਸੀਂ ਮੈਂ ਸਮਝ ਗਿਆ, ਸਮਝ ਗਿਆ।
ਮਿੱਟੀਆਂ ਚ ਰੋਲ ਰਹੀਆਂ, ਕੂੜੇ ਚ ਰੋਲ ਰਹੀਆਂ ਵਾ।
ਮੈਂ ਕਹਿੰਦਾ ਮੈਂ ਹਰ ਸ਼ਹਿਰ 'ਚ ਵੈਸੇ ਸੰਸਥਾ ਬਣਵਾ ਵੀ ਦੇਣੀ ਹੈ। ਹਰ ਸ਼ਹਿਰ ਦੇ ਵਿੱਚ ਮੈਂ ਆਪਣੇ ਪ੍ਰਧਾਨਾਂ ਨੂੰ ਕਹਿ ਵੀ ਦੇਣਾ ਕਿ ਹਰ ਮੰਦਰ 'ਚ ਇੱਕ ਇਹੋ ਜਿਹਾ ਬਣਾ ਦਿਓ ਆਟੋ ਕਿ ਜਿਹਦੇ ਪੂਰੇ ਪਵਿੱਤਰ ਤਰੀਕੇ ਨਾਲ ਉਹਨੂੰ ਆਪਾਂ ਅਗਨੀਦਾਹ ਕਰ ਸਕੀਏ, ਕਿਉਂਕਿ ਪਰਮਾਤਮਾ ਸਰੂਪ ਹੈ।
ਅੱਛਾ ਜੀ, ਇੱਕ ਹੋਰ ਸਵਾਲ ਹੈ ਕਿ ਤੁਸੀਂ ਪੰਜਾਬ ਵਾਸਤੇ ਹੁਣ ਕੀ ਕਰਨ ਜਾ ਰਹੇ ਹੋ, ਪੰਜਾਬ ਦੇ ਵਿੱਚ ਤਰੱਕੀ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ?
ਮੈਂ ਤੇ ਮਾਨ ਸਾਹਿਬ ਦੀ ਸਪੋਰਟ ਕਰੂੰਗਾ ਔਰ ਦਿਲੋਂ ਕਰਦਾ ਵੀ ਹਾਂ, ਕਿਉਂਕਿ ਉਹ ਗੱਲ ਤੇ ਸੁਣੋ, ਜੇ
ਪਰ ਹੁਣੇ ਉਹ ਤੁਸੀਂ ਕਿਹਾ ਗ੍ਰਨੇਡ
ਪਰ ਤੁਸੀਂ ਤਾਂ ਉਹਨਾਂ ਕੰਪੀਟੀਟਰ ਹੋ ਗਏ, ਤੁਸੀਂ ਕੰਪੀਟੀਟਰ ਹੋ ਗਏ
ਉਹ ਗੱਲ ਸੁਣੋ, ਉਹ ਪਹਿਲਾਂ ਗੱਲ ਸੁਣੋ, ਉਹ ਟੌਪਿਕ ਨਹੀਂ। ਮੈਂ ਤੁਸੀਂ ਕਿਹਾ ਕੀ ਕਰਨ ਜਾ ਰਹੇ ਹੋ, ਮਾਨ ਸਾਹਿਬ ਦੀ ਸਪੋਰਟ ਤਾਂ ਕਰੂੰਗਾ ਕਿ ਮੈਂ ਹਿੰਦੂ ਹਾਂ, ਮੇਰੀ ਸੇਫਟੀ ਕਰੋ ਪੰਜਾਬ 'ਚ, ਸਮਝ ਗਏ ਨਾ ਜੀ? ਮੇਰੀ ਸੇਫਟੀ ਕਰੋ ਪੰਜਾਬ। ਸੁਣੋ ਸੁਣੋ ਪੱਤਰਕਾਰ ਸਾਹਿਬ, 50% ਤੁਹਾਨੂੰ ਅਸੀਂ ਵੋਟਾਂ ਪਾਈਆਂ, ਅਸੀਂ ਆਪਣਾ ਹੱਕ ਤੇ ਤੁਹਾਨੂੰ ਕਹਿ ਸਕਦੇ ਹਾਂ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਸੇਫਟੀ ਕਰੋ।
ਨਹੀਂ, ਤੁਸੀਂ ਆਪਣੀ ਸੇਫਟੀ ਮੰਗ ਰਹੇ ਕਿ ਪੂਰੇ ਹਿੰਦੂ ਸਮਾਜ ਦੀ ਮੰਗ
ਮੈਂ
ਸਾਰੇ ਸਾਰੇ
ਰਹੇ ਹੋ?
ਪੂਰੇ ਹਿੰਦੂ ਸਮਾਜ ਦੀ, ਹਿੰਦੂ ਸਮਾਜ ਮੇਰੇ ਨਾਲ ਔਰ ਮੈਂ ਹਿੰਦੂ ਸਮਾਜ ਕਾ।
ਤੇ ਬਾਕੀਆਂ ਦੀ ਤੇ ਸਾਡੇ ਤੁਸੀਂ ਆਪਣੇ ਲਈ ਮੰਗ ਲਓ, ਸਾਡੇ ਲਈ ਆਪਣੇ ਲਈ ਮੰਗ ਲਓ।
ਸਾਰੇ ਯਾਰ ਤੁਸੀਂ ਮੇਰੀ ਗੱਲ, ਯਾਰ ਮੈਂ ਹਿੰਦੂ ਆ ਤੇ ਮੈਂ ਉਹ ਚਲੋ ਤੁਹਾਡਾ ਮੈਂ ਕਹਿੰਦਾ ਸਰਨਾ ਪਹਿਲਾਂ ਸੋਚਾਂਗਾ, ਬਾਕੀ ਬਾਅਦ ਚ ਸੋਚਾਂਗਾ।
ਅਰੋੜਾ ਸਾਹਿਬ, ਤੁਹਾਡੇ ਤੋਂ ਇਲਾਵਾ ਤਾਂ ਹਿੰਦੂ ਕੋਈ ਬੋਲਦਾ ਨਹੀਂ ਕਿ ਅਸੀਂ ਤੰਗ ਹੈਗੇ ਆ।
ਚਲੋ ਮੈਂ ਸਮਝੇ ਨਹੀਂ।
ਤੁਸੀਂ ਬੋਲਦੇ ਹੋ ਇਕੱਲੇ, ਹੋਰ ਤਾਂ ਕੋਈ ਕਹਿੰਦਾ ਨਹੀਂ ਕਿ ਅਸੀਂ ਤੰਗ ਹੈਗੇ।
ਨਹੀਂ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੈ। ਇਹ ਬੱਬਰ ਸ਼ੇਰ ਬੈਠੇ ਆ ਨਾ, ਇਹ ਬੱਬਰ ਸ਼ੇਰ ਬੈਠੇ ਆ, ਇਹ ਸਾਰੇ।
ਅੰਮ੍ਰਿਤਸਰ ਦੇ ਵਿੱਚ।
ਦੋ ਕੁ ਲੋਕਾਂ ਨੂੰ, ਇੱਕ ਅਮਨ ਅਰੋੜਾ ਜੀ ਤੇ ਇੱਕ Amit Arora, ਇਹ ਦੋਨੋਂ ਹੀ ਕਹਿੰਦੇ ਆ ਕਿ ਅਸੀਂ ਸੇਫ ਨਹੀਂ ਹੈਗੇ।
ਪਤਾ ਕੀ ਚੱਕਰ ਹੈ ਜੀ, ਮੈਨੂੰ ਲੱਗਿਆ ਮੇਰੇ ਤੇ ਅੱਤਵਾਦੀ ਹਮਲੇ ਹੋਏ, ਤਿੰਨ ਤਿੰਨ ਵਾਰੀ ਮੇਰੇ ਤੇ ਅੱਤਵਾਦੀ ਹਮਲੇ ਹੋਏ। ਆ ਗੋਲੀ ਲੱਗੀ, ਤੁਹਾਨੂੰ ਵੀ ਸ਼ਾਇਦ ਪਤਾ ਹੋਣਾ ਕਿ ਅੰਮੀ ਥੋੜਾ ਬਚ ਗਿਆ। ਦੂਜੀ ਵਾਰੀ ਫਿਰ ਕਾਰ ਤੇ ਗੋਲੀ ਲੱਗੀ। ਕਿੰਨੇ ਅੱਤਵਾਦੀ ਮੋਡਿਊਲ ਹਰ ਮਹੀਨੇ ਫੜੇ ਜਾਂਦੇ ਆ, ਜਿਹ 'ਚ ਕਿਹਦਾ ਨਾਮ ਹੁੰਦਾ ਸ਼ੇਰ ਦਾ, ਕਿ ਸ਼ੇਰ ਮਾਰਨਾ ਕਿਹਨਾਂ ਨੇ, ਗਿੱਦੜਾਂ ਨੇ ਬਾਹਰ ਬੈਠੇ। ਲੱਖਾਂ ਫੋਨ, ਹਜ਼ਾਰਾਂ ਫੋਨ ਆਉਂਦੇ ਆ, ਪਰ ਉਹ ਗਿੱਦੜ ਜਿਹੜੇ ਬੈਠੇ ਨੇ ਉਹਨਾਂ ਦੀ ਧਮਕੀਆਂ ਤੋਂ ਨਾ ਸ਼ੇਰ ਡਰਦੇ ਆ। ਇਸ ਬਾਹਾਂ ਨਾਲ ਨੇ, ਉਸ ਪ੍ਰਭੂ ਦਾ ਆਸ਼ੀਰਵਾਦ ਨਾਲ ਹੈ, ਉਹ ਠਾਕੁਰ ਜੀ ਦੀ ਕਿਰਪਾ ਨਾਲ ਹੈ। ਅਸੀਂ ਆਪਣਾ ਕੰਮ।
ਇੱਕ ਸਾਈਡ ਤੇ ਕਹਿ ਰਹੇ ਹੋ ਵੀ ਭਗਵੰਤ ਮਾਨ ਡਾਇਮੰਡ ਸੀਐਮ ਨੇ, ਦੂਸਰੇ ਪਾਸੇ ਤੁਸੀਂ ਕਹਿੰਦੇ ਹੋ ਲਾਅ ਦੀ ਸਥਿਤੀ ਜਿਹੜੀ ਹੈ ਬਿਲਕੁਲ ਖਰਾਬ ਹੋ ਚੁੱਕੀ ਹੈ, ਹਰ ਇੱਕ ਜਿਹੜੇ ਹਿੰਦੂ ਦੇ ਸ਼ਿਵ ਸੈਨਿਕ ਜਿਹੜੇ ਨੇ ਉਹਨਾਂ ਨੂੰ ਵੀ ਸਿਕਿਉਰਿਟੀ ਦੀ ਜ਼ਰੂਰਤ ਹੈ, ਜਿਹੜੇ ਨੇਤਾ ਨੇ ਉਹਨਾਂ ਦੇ ਘਰਾਂ ਦੇ ਵੀ ਗ੍ਰਨੇਡ ਹਮਲੇ ਹੋ ਰਹੇ ਨੇ, ਫਿਰ ਕਿਸ ਤਰੀਕੇ ਦੇ ਨਾਲ ਡਾਇਮੰਡ ਸੀਐਮ ਤੁਸੀਂ ਕਹਿ ਰਹੇ ਹੋ ਉਹਨਾਂ ਨੂੰ?
ਤੇ ਜਿਹੜਾ ਕੱਲ ਪੁਲਿਸ ਇੰਸਪੈਕਟਰ ਜਿਹੜਾ ਪੁਲਿਸ ਵਾਲਾ ਮਾਰਿਆ, ਉਹ ਵੀ ਆਮ ਆਦਮੀ ਪਾਰਟੀ ਦੇ ਵਰਕਰ ਨੇ ਮਾਰਿਆ।
ਇੱਕ ਮਿੰਟ ਭਾਜੀ।
ਡਾਇਮੰਡ ਸੀਐਮ ਮੈਂ ਤਾਂ ਸੁਣੋ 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 ਸੁਣੋ, ਡਾਇਮੰਡ ਸੀਐਮ ਮੈਂ ਤਾਂ ਕਿਹਾ ਸੀ ਕਿ ਜਦੋਂ ਤੁਸੀਂ ਹਿਸਾਬ ਲਗਾ ਲਓ, ਜਦੋਂ ਬਰਸਾਤਾਂ ਦਾ ਮੌਸਮ ਆਇਆ, ਇਹ ਡਾਇਮੰਡ ਸੀਐਮ ਉਹ ਹੈ ਜਿਹੜਾ ਨਦੀਆਂ ਘਰਾਂ 'ਚ ਜਾ ਜਾ ਕੇ ਰਾਸ਼ਨ ਪਾਣੀ ਜਾ ਜਾ ਕੇ ਇਹਦਾ ਕੰਮ ਦੇਖੇ ਮੈਂ ਕਿ ਹਰ ਜਨਤਾ ਦੇ।
ਤੇ ਦੂਜੇ ਪਾਸੇ 8 ਮਹੀਨਿਆਂ 'ਚ 16 16 ਗ੍ਰਨੇਡ ਹਮਲੇ ਵੀ ਤੁਸੀਂ ਆਪ ਹੀ ਦੱਸੇ।
ਸੁਣੋ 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 ਸੁਣੋ, ਮੈਂ ਤੁਹਾਨੂੰ ਦੱਸਦਾ ਨਾ ਕਿ ਉਹ ਸਰਕਾਰ ਦੀ ਨਾਕਾਮੀ ਤਾਂ ਗਿਣਾ ਰਿਹਾ ਕਿ ਸਾਡੇ ਹਿੰਦੂ ਸੇਫ ਨਹੀਂ ਹੈਗੇ। ਸਾਡੇ ਹਿੰਦੂਆਂ ਤੇ ਹਮਲੇ ਕਿਉਂ ਹੋ ਰਹੇ ਆ? ਸਾਡੇ ਹਿੰਦੂ ਸੇਫ ਨਹੀਂ ਹੈਗੇ, ਹਿੰਦੂ ਟਾਰਗੇਟ ਕਿਉਂ ਕੀਤੇ ਜਾ ਰਹੇ ਹੋ? ਮੈਂ ਸਰਕਾਰ ਨੂੰ ਕਹਿ ਰਿਹਾ ਕਿ ਅਸੀਂ ਪੰਜਾਬ ਦੇ ਤੁਹਾਡੇ ਹੈਗੇ ਆ ਹਿੰਦੂ ਭਰਾ, 40-50% ਵੋਟਾਂ ਪਾਈਆਂ, ਅਸੀਂ ਤੁਹਾਡੇ ਤੇ ਹੱਕ ਰੱਖਦੇ ਆ ਕਿ ਸਾਡਾ ਹੱਕ ਇੱਥੇ ਆ ਕਿ ਸਾਡੀ ਸੇਫਟੀ ਕੌਣ ਕਰੂਗਾ ਪੰਜਾਬ 'ਚ। ਇਹ ਚੀਜ਼ ਮੰਗਦੇ ਆ ਸਰਕਾਰ ਨੂੰ, ਇਹ ਚੀਜ਼ ਕਹਿ ਰਹੇ ਆ ਕਿ ਸਾਡਾ ਖਿਆਲ ਕੀਤਾ ਜਾਵੇ, ਅਸੀਂ ਤੁਹਾਡੇ ਪੰਜਾਬ ਦੇ ਵਾਸੀ ਆ। ਡਾਇਮੰਡ ਸੀਐਮ ਤੁਹਾਨੂੰ ਅਮਿਤ ਇਸ ਲਈ ਕਹਿੰਦਾ ਕਿ ਤੁਹਾਡੇ ਕੰਮ ਵਧੀਆ ਲੱਗਦੇ ਆ, ਪਰ ਅੱਤਵਾਦ ਵੱਲ ਤੁਸੀਂ ਨੱਥ ਪਾਓ, ਗੈਂਗਸਟਰ ਵੱਲ ਤੁਸੀਂ ਨੱਥ ਪਾਓ।
ਇੱਕ ਚੀਜ਼ ਹੋਰ ਹੈ, Amit Arora ਜੀ ਬਹੁਤ ਜ਼ਿਆਦਾ ਬੇਬਾਕ ਹੋ ਕੇ ਬੋਲਦੇ ਨੇ, ਹੋਰ ਕੋਈ ਹਿੰਦੂ ਸ਼ਿਵ ਸੈਨਿਕ ਜਿਹੜਾ ਵਾ ਇਸ ਤਰ੍ਹਾਂ ਬੇਬਾਕ ਹੋ ਕੇ ਕਿਉਂ ਨਹੀਂ ਗੱਲ ਕਰਦਾ?
ਚਲੋ ਮੈਂ ਕਹਿੰਦਾ ਹਰ ਕਿਸੇ ਨੂੰ ਜਾਗਣਾ ਚਾਹੀਦਾ, ਹਰ ਕਿਸੇ ਨੂੰ ਅੱਗੇ ਵਧ।
ਨਹੀਂ, ਤੁਹਾਡੇ ਹੀ ਸੰਗਠਨ ਦੀ ਗੱਲ ਕਰ ਰਹੇ ਹਾਂਜੀ,
ਸੁਣੋ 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 ਸੁਣੋ, ਹਰ ਕਿਸੇ ਨੂੰ ਜਾਗਣਾ ਚਾਹੀਦਾ ਹੈ। ਜੇ ਸ਼ੇਰ ਬੋਲਦਾ ਨਾ ਤੇ ਆਪਣੀ ਹਿੰਦੂ ਕੌਮ ਨੂੰ ਬੱਬਰ ਸ਼ੇਰ ਬਣਾ ਦੂਗਾ। ਬਸ ਮੈਂ ਤਾਂ ਇਹੀ ਕਹੂੰਗਾ ਕਿ ਆਪਣੀ ਹਿੰਦੂ ਕੌਮ ਨੂੰ ਇਹ ਸ਼ੇਰ ਬੱਬਰ ਸ਼ੇਰ ਬਣਾ ਕੇ ਜਾਊਗਾ।
ਲੱਗਦਾ ਨਹੀਂ ਵੀ ਇੱਕ ਦੋ ਅਮਿਤ ਅਰੋੜੇ ਹੋਰ ਚਾਹੀਦੇ ਨੇ?
ਮੈਂ ਕਹਿੰਦਾ ਕਿ हर घर में मेरे हिंदू शेर पैदा हो, ਬੱਬਰ ਸ਼ੇਰ, ਇਹ ਚੀਜ਼ ਕਹਿਣਾ। ਬਸ ਮੈਂ ਤਾਂ ਇਹੀ ਚੀਜ਼ ਕਹੂੰਗਾ, ਬੱਬਰ ਸ਼ੇਰ ਪੈਦਾ ਹੋਣ ਔਰ ਧਰਮ का झंडा, भगवा झंडा हमेशा ऊपर हो।
ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ।